ਸਤਿ ਸ਼੍ਰੀ ਅਕਾਲ ਪੰਜਾਬੀਓ, ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਮਰਪੁਰਾ ਬਸਤੀ, ਗਲੀ ਨੰਬਰ 3, ਬਠਿੰਡਾ ਦੀ ਇਹ ਰਿਪੋਰਟ ਹੈ, ਜਿਸ ਵਿੱਚ ਬਠਿੰਡਾ ਦੇ ਵਿੱਚ ਤੁਸੀਂ ਦੇਖਦੇ ਆ ਰਹੇ ਹੋ ਕਾਫੀ ਸਮੇਂ ਤੋਂ ਵੀ ਜਿਹੜੀ ਸੀਵਰੇਜ ਦੀ ਜਿਹੜੀ ਹੈਗੀ ਹੈ ਉਹ ਬਹੁਤ ਵੱਡੀ ਸਮੱਸਿਆ ਹੈ। ਤੇ ਅੱਜ ਅਮਰਪੁਰਾ ਬਸਤੀ ਦੇ ਵਿੱਚ ਆਹ ਹਾਲਾਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਜੋ ਪਾਣੀ ਤੁਸੀਂ ਦੇਖ ਰਹੇ ਹੋ, ਇਹ ਪਾਣੀ ਸੀਵਰ ਦਾ ਓਵਰਫਲੋ ਹੋ ਰਿਹਾ ਪਾਣੀ ਹੈ। ਇਹ ਪਾਣੀ ਲੋਕਾਂ ਦੇ ਘਰਾਂ ਦੇ ਬਾਹਰ ਖੜਾ ਹੈ ਔਰ ਬੱਚਿਆਂ ਨੂੰ, ਲੋਕਾਂ ਨੂੰ ਘਰੋਂ ਨਿਕਲਣਾ ਬਹੁਤ ਔਖਾ ਹੋਇਆ ਪਿਆ। ਔਰ ਇਸ ਬਾਬਤ ਬਹੁਤ ਵਾਰ ਧਰਨੇ ਵੀ ਲਗਾਏ, ਬਹੁਤ ਵਾਰ ਜਿਹੜਾ ਹੈ ਸਰਕਾਰ ਦਾ ਪਿੱਟ ਸਿਆਪਾ ਵੀ ਕੀਤਾ, ਪਰ ਜੋ ਵੀ ਸੰਬੰਧਿਤ ਮਹਿਕਮਾ ਹੈ, ਨਗਰ ਨਿਗਮ ਹੈ ਜਾਂ ਜੋ ਵੀ ਸੰਬੰਧਿਤ ਮਹਿਕਮਾ ਹੈ, ਇਸ ਬੰਨੀ ਉਹਨਾਂ ਦਾ ਬਿਲਕੁਲ ਧਿਆਨ ਨਹੀਂ ਗਿਆ। ਔਰ ਇਹ ਲੋਕਾਂ ਨੂੰ ਇਹ ਜਿਹੜਾ ਪਾਣੀ ਹੈ ਉਹ ਪੀਣ ਵਾਲਾ ਜਿਹੜਾ ਪਾਣੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਵਾਟਰ ਵਰਕਸ ਦਾ ਪਾਣੀ ਜਿਹੜਾ ਪੀਣ ਵਾਲਾ ਆਉਂਦਾ ਹੈ, ਉਹ ਪਾਣੀ ਦੇ ਵਿੱਚ ਇਹ ਗੰਦਾ ਪਾਣੀ ਮਿਕਸ ਹੋ ਕੇ ਘਰਾਂ ਦੇ ਵਿੱਚ ਆ ਰਿਹਾ ਹੈ, ਜਿਸ ਕਾਰਨ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ ਨੇ। ਕਾਲਾ ਪੀਲੀਆ ਹੋ ਰਿਹਾ, ਸਕਿਨ ਦੀਆਂ ਪ੍ਰੋਬਲਮਸ ਆ ਰਹੀਆਂ ਨੇ, ਤਾਂ ਹੋਰ ਵੀ ਬਹੁਤ ਵੱਡੀਆਂ ਬਿਮਾਰੀਆਂ ਨਾਲ ਲੋਕ ਗ੍ਰਸਤ ਹੋ ਰਹੇ ਨੇ। ਆਹ ਤੁਸੀਂ ਦੇਖ ਰਹੇ ਹੋ, ਇੱਥੋਂ ਛੋਟੇ ਛੋਟੇ ਜਿਹੜੇ ਬੱਚੇ ਆ ਸਕੂਲ ਦੇ, ਉਹਨਾਂ ਦਾ ਨਿਕਲਣਾ ਬਹੁਤ ਔਖਾ ਹੋਇਆ ਪਿਆ। ਆਹ ਜਿਹੜਾ ਮਹਿਕਮੇ ਨੇ ਫੀਟਰ ਲਗਾਇਆ ਤਾਂ ਹੈ ਪਾਣੀ ਕੱਢਣ ਦੇ ਲਈ, ਪਰ ਇਹ ਕੋਈ ਸੋਲੂਸ਼ਨ ਨਹੀਂ ਹੈ। ਇਹ ਫੀਟਰ ਇੱਥੇ ਲਗਾਇਆ ਹੈ, ਜਿਸ ਦਿਨ ਬਾਰਿਸ਼ ਆਉਂਦੀ ਹੈ ਉਸ ਦਿਨ ਇਹ ਚਲਾਉਂਦੇ ਨਹੀਂ, ਉੱਦਾਂ ਇਹ ਚੱਲਦਾ ਰਹਿੰਦਾ ਹੈ। ਇਹ ਤਾਂ ਉਹ ਗੱਲ ਕਰ ਰੱਖੀ ਹੈ ਇਹਨਾਂ ਨੇ, ਨੱਕ ਨਾਲ ਲਾਹ ਕੇ ਗਲ ਨਾਲ ਲਾਉਣ ਵਾਲੀ ਗੱਲ ਹੈ। ਇਹ ਇੱਥੋਂ ਪਾਣੀ ਚੱਕ ਕੇ ਆ ਪਿਛਲੇ ਪਾਸੇ ਸਿੱਟ ਰਹੇ ਨੇ, ਉਹ ਪਾਣੀ ਉੱਥੋਂ ਮੁੜ ਕੇ ਫੇਰ ਇੱਥੇ ਵਾਪਸ ਆ ਜਾਂਦਾ ਹੈ। ਆਹ ਦੇਖੋ, ਆਹ ਛੋਟੇ ਛੋਟੇ ਸਕੂਲ ਦੇ ਬੱਚੇ ਨੇ, ਇਹਨਾਂ ਨੂੰ ਹੁਣ ਇੱਥੋਂ ਲੰਘਣਾ ਬਹੁਤ ਔਖਾ ਹੋਇਆ ਪਿਆ ਹੈ। ਇਹ ਆਪਣੇ ਲੰਘਣ ਵਾਸਤੇ ਇੱਥੋਂ ਰਾਹ ਦੇਖ ਰਹੇ ਆ ਵੀ ਅਸੀਂ ਕਿੱਥੋਂ ਦੀ ਲੰਘ ਕੇ ਅੱਗੇ ਜਾਈਏ। ਸੋ ਮੇਰੀ ਬੇਨਤੀ ਹੈ ਆਪ ਲੋਕਾਂ ਨੂੰ ਸਭ ਨੂੰ, ਤੇ ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤਾਂ ਕਿ ਇਸ ਦਾ ਸਰਕਾਰ ਤੱਕ ਇਹ ਵੀਡੀਓ ਜਾਵੇ ਔਰ ਸੰਬੰਧਿਤ ਮਹਿਕਮਾ ਜਿਹੜਾ ਹੈਗਾ ਉਹ ਇਸ ਦੇ ਉੱਤੇ ਕਾਰਵਾਈ ਕਰੇ। ਆਹ ਦੇਖੋ, ਆਹ ਬਾਰਿਸ਼ ਦਾ ਪਾਣੀ ਹੈ। ਆਹ ਬਾਰਿਸ਼ ਦਾ ਪਾਣੀ, ਜਦੋਂ ਬਾਰਿਸ਼ ਪੈਂਦੀ ਹੈ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆਉਂਦਾ ਹੈ।